ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak. ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਅੱਜ ਇੱਕ ਨਵੀਂ ਚਰਚਾ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਦੋਸਤੋ, ਪੰਜਾਬ ਦੇ ਵਿੱਚ ਲੋਕ ਸਭਾ ਦੇ ਚੋਣਾਂ ਹੋਣ ਤੋਂ ਬਾਅਦ ਇੱਕ ਚੋਣ ਹੋਰ ਸਿਰ ਤੇ ਖੜ੍ਹੀ ਆ, ਜੋ ਕਿ ਜਲੰਧਰ ਪੱਛਮੀ ਦੀ ਉਪ ਚੋਣ ਆ। ਉਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਉਮੀਦਵਾਰ ਖੜ੍ਹੇ ਕੀਤੇ ਗਏ ਨੇ। ਉਮੀਦਵਾਰ ਆਪੋ ਆਪਣਾ ਪ੍ਰਚਾਰ ਦੇ ਵਿੱਚ ਜੁਟ ਗਏ ਨੇ, ਪਰ ਇੱਕ ਪੰਗਾ ਹੋਰ ਖੜ੍ਹਾ ਹੋ ਜਾਂਦਾ, ਇੱਕ ਮਸਲਾ ਹੋਰ ਖੜ੍ਹਾ ਹੋ ਜਾਂਦਾ। ਇੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਪਰ ਜੋ ਕਿ ਅਕਾਲੀ ਤੇ ਅਕਾਲੀ ਦਲ ਦੇ ਦੋ ਧੜੇ ਬਣ ਗਏ ਨੇ, ਉਹਨਾਂ ਦੇ ਵੱਖ-ਵੱਖ ਸੁਰ ਸਾਹਮਣੇ ਆ ਰਹੇ ਨੇ। ਇਹਦੇ ਬ- ਇਹਦੇ ਬਾਰੇ ਅਸੀਂ ਆਪਾਂ ਗੱਲਬਾਤ ਕਰਾਂਗੇ ਅੱਜ ਵੀ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਅਹ ਬਰਮਾਲੀਪੁਰ ਸਾਹਿਬ, ਜਿਹੜੀ ਜਲੰਧਰ ਪੱਛਮੀ ਉਪ ਚੋਣ ਚ ਬੀਬੀ ਸੁਰਜੀਤ ਕੌਰ ਤੋਂ ਸਮਰਥਕ ਵਾਪਸ ਲੈ ਲਿਆ ਇੱਕ ਧੜੇ ਨੇ ਅਕਾਲੀ ਦਲ ਦੇ ਨੇ, ਇੱਕ ਨਾਲ ਉਹਨਾਂ ਦੇ ਮੇਰਾ ਖਿਆਲ ਆ, ਠੀਕ ਆ। ਇਹਦੇ ਦਾ ਮੁੱਖ ਮਕਸਦ ਕੀ ਹੈਗਾ, ਇਹਦੇ ਕਾਰਨ ਕੀ ਨੇ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਲੰਧਰ ਪੱਛਮੀ ਜਿਹੜੀ ਵਿਧਾਨ ਸਭਾ ਦੀ ਉਪ ਚੋਣ ਹੋ ਰਹੀ ਹੈ, ਬੜੀ ਵੇਰ ਆਪਾਂ ਜ਼ਿਕਰ ਕੀਤਾ ਹੈ। ਅਸੀਂ ਇਸੇ ਮੰਚ ਤੋਂ ਇਹ ਜ਼ਿਕਰ ਵੀ ਕੀਤਾ ਸੀ ਕਿ ਇੱਕ ਪੰਥਕ ਪਰਿਵਾਰ ਆ, ਬੀਬੀ ਸੁਰਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਜਿਨ੍ਹਾਂ ਨੂੰ ਬਣਾਇਆ ਗਿਆ ਹੈ, ਉਹਦੇ ਲਈ ਇੱਕ ਕਮੇਟੀ ਬਣਾਈ ਗਈ ਸੀ ਜਿਹਦੇ ਵਿੱਚ ਬੀਬੀ jagirkaur, gurpartapsinghvadala, Sukhwinder Singh ਸੁੱਖੀ ਆਦਿ ਨੂੰ ਸ਼ਾਮਲ ਕੀਤਾ ਗਿਆ ਸੀ। ਇਸ ਕਮੇਟੀ ਨੇ ਫੈਸਲਾ ਕੀਤਾ ਸੀ ਕਿ ਇਹ ਜਿਹੜੀ ਜਲੰਧਰ ਪੱਛਮੀ ਚੋਣ ਹੈ, ਇੱਥੋਂ ਕਿਸੇ ਪੰਥਕ ਉਮੀਦਵਾਰ ਨੂੰ, ਅ, ਜਿੱਤ ਹਾਰ ਇੱਕ ਅਲੱਗ ਗੱਲ ਹੈ, ਕਿਸੇ ਪੰਥਕ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰਿਆ ਜਾਵੇ ਤਾਂ ਕਿ ਦੇਸ਼ ਦੁਨੀਆ ਵਿੱਚ ਇੱਕ ਮੈਸੇਜ ਦਿੱਤਾ ਜਾ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਪੰਥਕ ਪਰਾਂ ਤੇ ਪ੍ਰਵਾਜ਼ ਭਰਨ ਦਾ ਹਾਮੀ ਹੈ। ਟਿਕਟ ਦਿੱਤੀ ਗਈ ਬੀਬੀ ਜਗੀਰ ਕੌਰ ਹੋਰਾਂ ਦੀ ਸਿਫਾਰਿਸ਼ ਤੇ ਬੀਬੀ ਸੁਰਜੀਤ ਕੌਰ। ਉੱਥੇ ਇੱਕ ਜਥੇਦਾਰ ਰਹਿੰਦੇ ਸੀ, ਉਹਨਾਂ ਦਾ ਨਾਮ ਸੀ ਜਥੇਦਾਰ ਪ੍ਰੀਤਮ ਸਿੰਘ, ਉੱਥੋਂ ਦੇ ਕੌਂਸਲਰ ਰਹੇ ਨੇ ਲੰਮਾ ਸਮਾਂ। ਉਹਨਾਂ ਬੜਾ ਬੜੀ ਭਲੇ ਵੇਲਿਆਂ 'ਚ ਪਾਰਟੀ ਦੀ ਵੀ ਸੇਵਾ ਕੀਤੀ ਹੈ ਤੇ ਲੋਕਾਂ ਦੀ ਸੇਵਾ ਵੀ ਕੀਤੀ ਹੈ। ਦੁਨੀਆ ਤੋਂ ਚਲੇ ਗਏ। ਇੱਕ ਸਧਾਰਨ ਪੰਥਕ ਪਰਿਵਾਰ ਹੈ ਤੇ ਬੀਬੀ ਸੁਰਜੀਤ ਕੌਰ ਉਹਨਾਂ ਦੀ ਧਰਮ ਪਤਨੀ ਆ, ਉਹ ਵੀ ਕੌਂਸਲਰ ਦੀ ਚੋਣ ਲੜਦੇ ਨੇ ਉੱਥੋਂ ਜਲੰਧਰ ਤੋਂ। ਸੋ ਉਹਨਾਂ ਨੂੰ ਜਦੋਂ ਮੈਦਾਨ ਵਿੱਚ ਉਤਾਰਿਆ ਗਿਆ ਸੀ, ਤੁਸੀਂ ਅਸਲ ਕਾਰਨ ਪੁੱਛਿਆ ਵੀ ਉਹ ਤੋਂ ਹਮਾਇਤ ਵਾਪਸ ਲੈਣ ਦਾ ਅਸਲ ਕਾਰਨ ਕੀ ਹੈ। ਕਿੰਨੇ ਦਿਨ ਦੀ ਚਰਚਾ ਵੱਖ-ਵੱਖ ਚੈਨਲ, ਸੋਸ਼ਲ ਮੀਡੀਆ ਤੇ ਹੋ ਰਹੀ ਸੀ ਬੀਬੀ ਸੁਰਜੀਤ ਕੌਰ ਬਾਰੇ, ਤੇ ਅਸੀਂ ਬੜੀ ਗੰਭੀਰਤਾ ਨਾਲ ਸੋਚਿਆ, ਹਿੰਦੁਸਤਾਨ ਦੇ ਇਤਿਹਾਸ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਅਜਿਹਾ ਮੰਦਭਾਗਾ ਫੈਸਲਾ ਪਹਿਲੀ ਵਾਰ ਕੀਤਾ ਹੈ ਕਿ ਉਹਨਾਂ ਨੇ ਆਪਣਾ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰਿਆ ਹੋਵੇ ਤੇ ਉਸ ਉਮੀਦਵਾਰ ਨੂੰ ਪਾਰਟੀ ਦਾ ਚੋਣ ਨਿਸ਼ਾਨ ਅਲਾਟ ਹੋ ਗਿਆ ਹੋਵੇ ਤੇ ਪਾਰਟੀ ਦਾ ਤੱਕੜੀ ਚੋਣ ਨਿਸ਼ਾਨ ਹੋਣ ਦੇ ਬਾਵਜੂਦ ਵੀ ਪਾਰਟੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਟੀਮ ਨੇ ਬੀਬੀ ਸੁਰਜੀਤ ਕੌਰ ਤੋਂ ਅ, ਸਮਰਥਨ ਆ ਜਿਹੜਾ ਉਹ ਵਾਪਸ ਲੈ ਲਿਆ।
ਸਭ ਤੋਂ ਵੱਡਾ ਕਾਰਨ ਇਹਦਾ ਜਿਹੜਾ ਉਹ ਪਿਛਲੇ ਦਿਨੀ ਬਾਗੀ ਧੜੇ ਦੀ ਇੱਕ ਮੀਟਿੰਗ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਪ੍ਰੈਸ ਨੂੰ ਪ੍ਰੈਸ ਨੂੰ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ। ਉਹਦੇ ਵਿੱਚ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਆਦਿ ਆਗੂ ਸੀ ਜਿਹੜੇ ਉਸ ਮੀਟਿੰਗ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਜੁਲਾਈ ਨੂੰ ਅਕਾਲ ਤਖਤ ਸਾਹਿਬ ਤੋਂ ਮੁਆਫੀਨਾਮਾ ਮੰਗਣ ਦੀ ਜਿਹੜੀ ਰਵਾਇਤ ਆ, ਕਾਰਵਾਈ ਹੈ ਜਿਹੜੀ, ਉਹ ਸ਼ੁਰੂ ਕਰਨੀ ਆ। ਸਭ ਤੋਂ ਵੱਡਾ ਕਾਰਨ ਕਿ ਬੀਬੀ ਸੁਰਜੀਤ ਕੌਰ ਦੀ ਚੋਣ ਸੀ ਜਿਹੜੀ ਉਹ ਬੀਬੀ ਜਗੀਰ ਕੌਰ ਨੇ ਕੀਤੀ ਸੀ, ਤੇ ਬੀਬੀ ਜਗੀਰ ਕੌਰ ਦੇ ਥੋੜ੍ਹੇ ਜਿਹੇ ਬਾਗੀ ਸੁਰ ਹੋਣ ਕਰਕੇ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਬਹੁਤ ਸੂਝਵਾਨ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਅੱਜ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੋਈ ਪੰਥਕ ਤੇ ਕੋਈ ਦਿਮਾਗ ਵਾਲਾ ਆਗੂ ਲੱਭਣ ਦੀ ਗੱਲ ਕਰਦੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਬਦਲ ਕੌਣ ਹੋ ਸਕਦਾ ਹੈ, ਉਦੋਂ ਸੂਈ ਕਿਤੇ ਨਾ ਕਿਤੇ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਦੀ ਗੁਰਪ੍ਰਤਾਪ ਸਿੰਘ ਵਡਾਲਾ ਤੇ ਆ ਕੇ ਟਿਕ ਜਾਂਦੀ ਹੈ। ਕਿਤੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਦਾ ਸਲੀਕਾ, ਉਹਨਾਂ ਦਾ ਲਹਿਜਾ, ਉਹਨਾਂ ਦੀ ਕੁਆਲੀਫਿਕੇਸ਼ਨ, ਉਹਨਾਂ ਦਾ ਪੰਥਕ ਪਿਛੋਕੜ, ਜਥੇਦਾਰ ਕੁਲਦੀਪ ਸਿੰਘ ਵਡਾਲਾ ਦੇ ਸੁਪੁੱਤਰ ਨੇ, ਤੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਬਹੁਤ ਸਾਰੇ ਪੰਜਾਬ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਿਰਾਸਤ ਵਜੋਂ ਦੇਖ ਰਹੇ ਨੇ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਧਰ ਉੱਧਰ ਹੁੰਦੇ ਨੇ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਇੱਕ ਬਹੁਤ ਇੰਟੈਲੀਜੈਂਟ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਆਗੂ ਹੋ ਸਕਦੇ ਨੇ।
ਸੂਝਵਾਨ ਆਗੂ ਨੇ।
ਉਹਨਾਂ ਦੀ ਹਰ ਵਿਸ਼ੇ ਤੇ ਡੂੰਘੀ ਪਕੜ ਆ, ਇੱਕ ਅਲੱਗ ਗੱਲ ਹੈ। ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਬੜੀ ਜ਼ਿੰਮੇਵਾਰੀ ਨਾਲ ਭਾਗ ਲੈਂਦੇ ਨੇ ਤੇ ਪਾਰਟੀ ਦੇ ਪ੍ਰਧਾਨ ਖਿਲਾਫ, ਪਾਰਟੀ ਦੀਆਂ ਨੀਤੀਆਂ ਖਿਲਾਫ, ਪਾਰਟੀ ਦੀਆਂ ਪਿੱਛੇ ਹੋਈਆਂ ਹਾਰਾਂ ਨੂੰ ਐਨਾਲਿਸਿਸ ਕਰਨ ਲਈ ਜ਼ੋਰ ਪਾਉਂਦੇ ਨੇ, ਮਾਫੀ ਮੰਗਣ ਦੀ ਗੱਲ ਕਰਦੇ ਨੇ। ਇਹ ਸਭ ਤੋਂ ਵੱਡਾ ਕਾਰਨ ਆ ਢਿੱਲੋਂ ਸਾਹਿਬ ਜਿਹੜਾ ਬੀਬੀ ਸੁਰਜੀਤ ਕੌਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਅਫੀਸ਼ੀਅਲ ਕੈਂਡੀਡੇਟ ਹੋਣ ਦੇ ਬਾਵਜੂਦ ਵੀ ਹਮਾਇਤ ਆ ਜਿਹੜੀ ਉਹ ਵਾਪਸ ਲਈ ਆ। ਹੁਣ ਗੱਲ ਆਈ ਆਪਾਂ ਇੱਥੇ ਹਾਲਾਤਾਂ ਤੇ, ਕਿਉਂਕਿ ਅਗਲਾ ਸਵਾਲ ਆਪਾਂ ਐਡਰੈਸ ਕਰਨਾ। ਹੁਣ ਜਦੋਂ ਪੰਜਾਬ ਦੇ ਵਿੱਚੋਂ ਪੰਥਕ ਪਰਿਵਾਰ ਲੱਭਦੇ ਹੋ ਤੁਸੀਂ ਢਿੱਲੋਂ ਸਾਹਿਬ, ਕਿਤੇ ਨਿਗਾਹ ਮਾਰ ਕੇ ਦੇਖਿਓ ਸਾਰੇ ਜ਼ਿਲ੍ਹਿਆਂ 'ਚ ਬਹੁਤ ਥੋੜ੍ਹੇ ਜਿਨ੍ਹਾਂ ਦਾ ਪਿਛੋਕੜ ਪੰਥਕ ਹੋਵੇ, ਜਿਹੜੇ ਨਿਸ਼ਕਾਮ ਸੇਵਾ ਭਾਵਨਾ ਨਾਲ ਕੰਮ ਕਰਦੇ ਹੋਣ, ਜਿਨ੍ਹਾਂ ਦਾ ਜਿਨ੍ਹਾਂ ਦਾ ਪੰਥ ਪ੍ਰਤੀ ਦਰਦ, ਪੰਜਾਬ ਪ੍ਰਤੀ ਦਰਦ, ਪਾਰਟੀ ਪ੍ਰਤੀ ਦਰਦ ਆ ਜਿਹੜਾ ਉਹ ਉਹਨਾਂ ਦੀ ਭਾਵਨਾ ਦੇ ਵਿੱਚੋਂ, ਦਿਲ ਦੇ ਵਿੱਚੋਂ ਛਲਕਦਾ ਹੋਵੇ। ਹੁਣ ਜਦੋਂ ਆਪਣਾ ਅਧਿਕਾਰਤ ਉਮੀਦਵਾਰ ਬਣਾਏ ਜਾਣ ਤੋਂ ਬਾਅਦ ਕੀ ਬੀਬੀ ਜਗੀਰ ਕੌਰ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਇਸ ਕੰਮ ਦੇ ਵਿੱਚ ਵੱਡਾ ਅੜਿੱਕਾ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਅਸੂਲ ਵੱਡੇ ਨੇ? ਸ਼੍ਰੋਮਣੀ ਅਕਾਲੀ ਦਲ ਨੂੰ ਚਾਹੀਦਾ ਸੀ ਕਿ ਜਦੋਂ ਚੋਣ ਨਿਸ਼ਾਨ ਅਲਾਟ ਹੋਇਆ ਉਹ ਬੀਬੀ ਨੂੰ ਆਪਣੇ ਜਾਂ ਤਾਂ ਰਹਿਮੋ ਕਰਮ ਤੇ ਛੱਡ ਦਿੰਦੇ, ਜਾਂ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਪਾਸੇ ਕਰਕੇ ਉਹਦੀ ਚੋਣ ਮੁਹਿੰਮ ਸੰਭਾਲਦੇ, ਲੜਦੇ। ਵੋਟਾਂ ਘੱਟ ਪੈਂਦੀਆਂ, ਵੱਧ ਪੈਂਦੀਆਂ, ਇਹ ਇੱਕ ਡੈਮੋਕ੍ਰੇਸੀ ਹੈ। ਚਲੋ ਸਿਆਸਤ ਦੇ ਵਿੱਚ ਇੱਦਾਂ ਅੱਗੇ ਵੀ ਬਹੁਤ ਨਹੀਂ ਪੈਂਦੀਆਂ ਵੋਟਾਂ ਤੇ ਅੱਗੇ ਪਿੱਛੇ ਵੀ ਬਹੁਤ ਨਹੀਂ ਪਈਆਂ। ਜੇ ਇੱਕ ਵਾਰ ਫੇਰ ਇਹ ਹੋ ਜਾਂਦਾ, ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਇਹ ਆਖਣ ਜੋਗਾ ਹੋ ਜਾਂਦਾ ਕਿ ਅਸੀਂ ਪੰਥਕ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ।
ਹੁਣ ਜਦੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਬਿਜ਼ਨਸਮੈਨ, ਧਨਾਢ ਲੋਕ, ਸਰਦਾਰ ਚਰਨਜੀਤ ਸਿੰਘ ਬਰਾੜ ਦੇ ਹਮਲੇ ਵੇਖੋ, ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਦੇਖੋ, ਉਹ ਕਹਿੰਦੇ ਨੇ ਵੱਡੇ ਵੱਡੇ ਉਦਯੋਗਪਤੀ, ਕਾਰੋਬਾਰੀ ਘਰਾਣੇ ਜਾਂ ਵੱਡੇ ਵਪਾਰੀ ਜਾਂ ਵੱਡੇ ਪੈਸੇ ਵਾਲੇ ਆਰਥਿਕ ਤੌਰ ਤੇ ਤਕੜੇ ਲੋਕ ਨੇ ਜਿਹੜੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਟੀਮ ਦਾ ਹਿੱਸਾ ਨੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਕਰੀ ਬੈਠੇ ਨੇ। ਤੇ ਇੱਥੇ ਆ ਕੇ ਬੀਬੀ ਸੁਰਜੀਤ ਕੌਰ ਬਾਰੇ ਕਿਤੇ ਸੋਚ ਕੇ ਵੇਖਿਓ, ਪੰਥਕ ਪਰਿਵਾਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੇ, ਪਰੰਤੂ ਅੱਜ ਬੀਬੀ ਸੁਰਜੀਤ ਕੌਰ ਦੀ ਹਾਲਤ ਵੇਖ ਕੇ ਬਾਕੀ ਦੇ ਪੰਥਕ ਪਰਿਵਾਰ ਨੇ ਜਿਹੜੇ ਉਹ ਕੀ ਸੋਚਦੇ ਹੋਣਗੇ? ਪਾਰਟੀ ਨੇ ਕਿਹੜੇ ਮੁਕਾਮ ਤੇ, ਕਿਹੜੇ ਮੋੜ ਤੇ ਆ ਕੇ ਬੀਬੀ ਜਗੀਰ ਕੌਰ ਨੂੰ ਧੋਖਾ, ਬੀਬੀ ਸੁਰਜੀਤ ਕੌਰ ਨੂੰ ਧੋਖਾ ਦਿੱਤਾ ਹੈ? ਇਹ ਧੋਖਾ ਨਹੀਂ, ਇਹ ਇੱਕ ਵਿਸ਼ਵਾਸਘਾਤ ਹੈ, ਇਹ ਇੱਕ ਭਾਵਨਾਵਾਂ ਦਾ ਕਤਲ ਹੈ ਜਿਹੜਾ ਅਸੀਂ ਕਹਿ ਸਕਦੇ ਹਾਂ। ਜਥੇਦਾਰ ਪ੍ਰੀਤਮ ਸਿੰਘ ਹੋਰਾਂ ਜਿਨ੍ਹਾਂ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦੀ ਦੇ ਵਿੱਚ ਲਾ ਦਿੱਤੀ, ਉਹਨਾਂ ਦੀ ਰੂਹ ਅੱਜ ਕੀ ਕਹਿੰਦੀ ਹੋਵੇਗੀ ਕਿ ਮੈਂ ਇਸ ਪਾਰਟੀ ਵਿੱਚ ਕੰਮ ਕੀਤਾ ਤੇ ਪਾਰਟੀ ਦੇ ਸਰਵਾਈਵ ਕਰਨ ਦੀ ਗੱਲ ਹੈ ਜਿਹੜੀ, ਫਿਰ ਕਿੱਥੋਂ ਲੱਭੋਗੇ ਤੁਸੀਂ?
ਜੀ।
ਬੀਬੀ ਸੁਰਜੀਤ ਕੌਰ ਹੋਣੀ, ਉਹਨਾਂ ਨੂੰ ਵੇਖ ਕੇ ਬਾਕੀ ਪੰਥਕ ਪਰਿਵਾਰ ਨੇ ਜਿਹੜੇ ਗੁਰੂ ਰਾਮਦਾਸ ਮਹਾਰਾਜ ਨੂੰ ਅਰਦਾਸਾਂ ਕਰਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਨੇ, ਜਿਨ੍ਹਾਂ ਦਾ ਪਿਛੋਕੜ ਪੰਥਕ ਆ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸੁੱਖ ਮੰਗਦੇ ਨੇ, ਅੱਜ ਉਹ ਕੀ ਸੋਚਦੇ ਹੋਣਗੇ ਕਿ ਸ਼੍ਰੋਮਣੀ ਅਕਾਲੀ ਦਲ ਨਿਸ਼ਾਨ ਅਲਾਟ ਹੋਣ ਦੇ ਬਾਵਜੂਦ ਬੀਬੀ ਸੁਰਜੀਤ ਕੌਰ ਨੂੰ ਛੱਡ ਕੇ ਹੁਣ ਇੱਕ ਪਾਸੇ ਤੱਕੜੀ ਚੋਣ ਨਿਸ਼ਾਨ ਦੇ ਪੋਸਟਰ ਬੈਨਰ ਹੋਣਗੇ ਜਲੰਧਰ ਦੇ ਵਿੱਚ ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਟੀਮ ਆ ਜਿਹੜੀ ਉਹ ਬਹੁਜਨ ਸਮਾਜ ਪਾਰਟੀ ਲਈ ਵੋਟਾਂ ਮੰਗ ਰਹੀ ਹੋਵੇਗੀ ਜਲੰਧਰ ਦੇ ਵਿੱਚ, ਜਦੋਂ ਬੀਐਸਪੀ ਨੂੰ ਸਪੋਰਟ ਕੀਤੀ ਹੈ ਉੱਥੇ। ਤੇ ਫਿਰ ਹਾਲਾਤ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਰਵਾਈਵ ਕਰਨ ਦੇ ਚਾਂਸ ਨੇ ਜਿਹੜੇ ਉਹ ਬਹੁਤ ਘੱਟ ਨੇ, ਕੋਈ ਚਾਂਸ ਹੀ ਨਹੀਂ ਬਚਦਾ ਪਿੱਛੇ ਜਦੋਂ ਅਸੀਂ ਐਸੀਆਂ ਵੱਡੀਆਂ ਇਹਨਾਂ ਨੂੰ ਬੱਜਰ ਗਲਤੀਆਂ ਅਸੀਂ ਕਹਿ ਸਕਦੇ ਹਾਂ ਕਰਦੇ ਹਾਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਆਧਾਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦਾ ਸਿਆਸੀ ਸੋਚ ਦਾ ਹਿੱਸਾ ਰਿਹਾ ਹੈ, ਪਰ ਜਦੋਂ ਚੰਗਿਆਈਆਂ ਖੁੱਸ ਜਾਂਦੀਆਂ ਨੇ ਫਿਰ ਉਦੋਂ ਮਨੁੱਖ ਖੁਆਰ ਹੁੰਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਕੋਲੋਂ ਸ਼ਾਇਦ ਕੋਈ ਵੱਡੀ ਭੁੱਲ ਹੋਈ ਹੈ ਜਿਹੜੀ ਬਾਰ-ਬਾਰ ਬਾਰ-ਬਾਰ ਐਸੇ ਗਲਤ ਫੈਸਲੇ, ਐਡਾ ਗਲਤ ਫੈਸਲਾ ਅੱਜ ਫੇਰ ਜਲੰਧਰ ਪੱਛਮੀ ਜਦੋਂ ਐਨ ਚੋਣ ਸਿਰ ਦੇ ਉੱਤੇ ਹੈ, ਪਤਾ ਨਹੀਂ ਕਿਹਦੇ ਇਸ਼ਾਰਿਆਂ ਤੇ, ਪਤਾ ਨਹੀਂ ਕਿਹਦੇ ਕਹੇ ਤੇ, ਪਤਾ ਨਹੀਂ ਕਿਉਂ। ਸਾਨੂੰ ਇਸ ਗੱਲ ਦਾ ਨਿੱਜੀ ਤੌਰ ਤੇ ਕੋਈ ਦੁੱਖ ਨਹੀਂ, ਪਰੰਤੂ ਜਦੋਂ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰਨ ਦੀਆਂ ਗੱਲਾਂ ਕਰਦਾ, ਦੂਜੇ ਧੜੇ ਨੂੰ ਮਨਾਉਣ ਦੀਆਂ ਗੱਲਾਂ ਕਰਦਾ ਤੇ ਪਾਰਟੀ ਨੂੰ ਤਕੜਿਆਂ ਕਰਨ ਦੀ ਗੱਲ ਕਰਦਾ, ਤੇ ਐਸੇ ਫੈਸਲੇ ਜਦੋਂ ਬੀਬੀ ਜਲੰਧਰ ਬੀਬੀ ਸੁਰਜੀਤ ਕੌਰ ਵਰਗੀ ਉਮੀਦਵਾਰ ਇੱਕ ਪੰਥਕ ਪਰਿਵਾਰ ਦੀ ਗਰੀਬ, ਕੱਲ੍ਹ ਬੀਬੀ ਸੁਰਜੀਤ ਕੌਰ ਹੋਰਾਂ ਨੇ ਢਿੱਲੋਂ ਸਾਹਿਬ ਇੱਕ ਅਪੀਲ ਕੀਤੀ ਹੈ ਕਿ ਮੈਂ ਪੰਥਕ ਪਰਿਵਾਰ ਦੀ ਨੂੰਹ ਧੀ ਹਾਂ, ਮੇਰੇ ਕੋਲ ਚੋਣ ਲੜਨ ਲਈ ਪੈਸਾ ਕੋਈ ਨਹੀਂ ਹੈ, ਮੈਂ ਕਿਵੇਂ ਚੋਣ ਲੜਾਂਗੀ?
ਜੀ।
ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਹਾਂਜੀ ਤੁਸੀਂ।
ਬਿਲਕੁਲ ਜੀ, ਹਾਂ, ਜਿਵੇਂ ਤੋਂ ਤੁਸੀਂ ਗੱਲ ਕੀਤੀ, ਮੇਰਾ ਸਵਾਲ ਇਹ ਸੀਗਾ ਵੀ ਜਿਹੜੀ ਬੀਬੀ ਸੁਰਜੀਤ ਕੌਰ ਨੇ ਇੱਕ ਲੋਕਾਂ ਲਈ ਸੰਗਤ ਨੂੰ ਅਪੀਲ ਕੀਤੀ ਆ ਵੀ ਮੇਰਾ ਸਹਿਯੋਗ ਕਰੋ, ਪੰਥਕ ਧਿਰਾਂ ਨੂੰ ਅਪੀਲ ਕੀਤੀ ਆ ਵੀ ਮੇਰਾ ਸਹਿਯੋਗ ਕਰੋ। ਤੇ ਇੱਕ ਹੋਰ ਬਰਮਾਲੀਪੁਰ ਸਾਹਿਬ, ਮੇਰੇ ਆਪਣੇ ਇੱਕ ਹੋਰ ਗੱਲ ਸਾਹਮਣੇ ਆ ਰਹੀ ਆ ਵੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਇੱਕ ਉਮੀਦਵਾਰ ਨੂੰ ਐਲਾਨ ਦਿੰਦੀ ਆ, ਇਹ ਬੀਬੀ ਸੁਰਜੀਤ ਕੌਰ ਨੂੰ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜੇ ਉਮੀਦਵਾਰ ਹੋਣਗੇ ਉਹ ਅਕਾਲੀ ਦਲ ਤੇ ਜਾਂ ਅਕਾਲੀ ਦਲ ਦੇ ਪ੍ਰਧਾਨ ਤੇ ਵਿਸ਼ਵਾਸ ਕਰਨਗੇ ਵੀ ਇਹੋ ਜਿਹੇ ਕੰਮ ਕਰ ਸਕਣਗੇ ਵੀ ਅਸੀਂ ਵੀ ਚੋਣ ਖੜਾਂਗੇ, ਲੜਾਂਗੇ?
ਬਿਲਕੁਲ
ਦੋ ਧੜੇ ਹੋ ਗਿਆ ਉਸ ਵਿੱਚ ਹੀ, ਵੀ ਜੇ ਇੱਕ ਧੜਾ ਜਾ ਕੇ ਸਮਰਥਕ ਦੇਤਾ ਤਾਂ ਦੂਜਾ ਧੜਾ ਨਾਰਾਜ਼, ਜੇ ਦੂਜੇ ਨੇ ਦਿੱਤਾ ਤਾਂ ਪਹਿਲਾਂ ਨਾਰਾਜ਼, ਇਸ ਤਰ੍ਹਾਂ ਨਾਲ ਕੀ ਗੱਲਬਾਤ ਹੋ ਗਈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ। ਤੇ ਅਗਲਾ ਜਿਹੜਾ ਸਵਾਲ ਆ, ਮੈਂ ਤੁਹਾਨੂੰ ਦੁਬਾਰਾ ਉਸ ਤੋਂ ਅੱਗੇ ਗੱਲ ਕਰਾਂਗੇ ਆਪਾਂ।
ਬਿਲਕੁਲ, ਬਹੁਤ ਬਹੁਤ ਵਜ਼ਨਦਾਰ ਸਵਾਲ ਆ ਜਿਹੜਾ ਢਿੱਲੋਂ ਸਾਹਿਬ। ਬਹੁਤ ਵਾਰ ਇਦਾਂ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਸਰਦਾਰ ਨਿਰਮਲ ਸਿੰਘ ਕਾਹਲੋਂ ਡੇਰਾ ਬਾਬਾ ਨਾਨਕ ਤੋਂ ਚੋਣ ਲੜਦੇ ਰਹੇ ਨੇ। ਹਰਗੋਬਿੰਦਪੁਰਾ ਡੇਰਾ ਬਾਬਾ ਨਾਨਕ ਉਹਨਾਂ ਦਾ ਇਲਾਕਾ ਗੁਰਦਾਸਪੁਰ ਜ਼ਿਲ੍ਹੇ 'ਚ।
ਜੀ।
ਇੱਕ ਵੇਰਾ ਜਦੋਂ ਜਥੇਦਾਰ ਟੌਹੜਾ ਜਿਉਂਦੇ ਸੀ, ਉਹ ਉਹਨਾਂ ਦੇ ਹਿੱਸੇ 'ਚ ਟਿਕਟ ਨਿਰਮਲ ਸਿੰਘ ਕਾਹਲੋਂ ਨੂੰ, ਰਵੀ ਕਰਨ ਕਾਹਲੋਂ ਦੇ ਫਾਦਰ ਨੂੰ ਮਿਲਦੀ ਹੈ। ਅੱਜ ਮੇਰੇ ਨਾਲ ਸਾਡੇ ਯੂਥ ਅਕਾਲੀ ਦਲ ਦੇ ਸੀਨੀਅਰ ਆਗੂ ਸਵੇਰੇ ਫੋਨ ਤੇ ਗੱਲ ਕਰ ਰਹੇ ਸੀ, ਉਹਨਾਂ ਬੜੀ ਦਿਲਚਸਪ ਘਟਨਾ ਸਾਂਝੀ ਕੀਤੀ। ਤੁਹਾਡੇ ਸਵਾਲ ਦੇ ਵਿੱਚੋਂ ਇੱਕ ਮੈਨੂੰ ਗੱਲ ਯਾਦ ਆਈ। ਉਹ ਕਹਿੰਦੇ ਢਿੱਲੋਂ ਸਾਹਿਬ, ਉੱਥੇ ਨਾ ਉਹ ਜਦੋਂ ਉਹਨਾਂ ਨੇ ਇੱਕ ਵੇਰਾ ਕਾਗਜ਼ ਭਰੇ, ਜਦੋਂ ਪੰਚਾਇਤ ਮੰਤਰੀ ਬਣੇ ਸੀ, ਉਹਨਾਂ ਦਾ ਜਿਹੜਾ ਪੇਪਰਾਂ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਲੈਟਰ ਸੀ ਉਹ ਲੱਗਣ ਤੋਂ ਰਹਿ ਗਿਆ, ਲੇਟ ਹੋ ਗਿਆ, ਜਦੋਂ ਨੂੰ ਟਾਈਮ ਹੋ ਗਿਆ, ਪੇਪਰ ਲੱਗ ਨਾ ਸਕਿਆ ਤੇ ਬਾਅਦ ਚ ਬੰਦਾ ਜਦੋਂ ਪੇਪਰ ਲੈ ਕੇ ਪਹੁੰਚਿਆ ਉਦੋਂ ਤੱਕ ਟਾਈਮ ਹੋ ਚੁੱਕਾ ਸੀ। ਉਹਨਾਂ ਦੇ ਜਿਹੜੇ ਪੇਪਰ ਸੀ ਉਹ ਇੱਕ ਆਜ਼ਾਦ ਉਮੀਦਵਾਰ ਵਜੋਂ ਐਕਸੈਪਟ ਹੋ ਗਏ ਵੀ ਆਜ਼ਾਦ, ਪਰ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਸ ਐਲਾਨੇ ਹੋਏ ਉਮੀਦਵਾਰ ਨੂੰ ਲੈਟਰ ਵਾਲਾ ਚੋਣ ਚੋਣ ਨਿਸ਼ਾਨ ਵਾਲਾ ਲੈਟਰ ਨਾ ਮਿਲ ਸਕਣ ਦੇ ਬਾਵਜੂਦ ਵੀ ਆਜ਼ਾਦ ਉਮੀਦਵਾਰ ਦੀ ਸਪੋਰਟ ਕੀਤੀ।
ਆਜ਼ਾਦ ਉਮੀਦਵਾਰ ਸਮਰਥਨ ਕੀਤਾ ਸੀ
ਇੱਕ ਕਰੈਕਟਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿੱਥੇ ਖੜੇ ਆ ਉੱਥੇ ਖੜੇ ਆ।
ਤਾਂ ਖੜੇ
ਚਰਨਜੀਤ ਸਿੰਘ ਅਟਵਾਲ ਸਪੀਕਰ ਸਾਹਿਬ ਰਹੇ ਨੇ, ਡਿਪਟੀ ਸਪੀਕਰ ਲੋਕ ਸਭਾ ਰਹੇ ਨੇ, ਸਪੀਕਰ ਪੰਜਾਬ ਵਿਧਾਨ ਸਭਾ। ਉਹਨਾਂ ਨੂੰ ਚਮਕੌਰ ਸਾਹਿਬ ਤੋਂ ਪਾਰਟੀ ਨੇ ਟਿਕਟ ਦੇ ਦਿੱਤਾ। ਰੌਲਾ ਸੀ ਬੀਬੀ ਸਤਵੰਤ ਕੌਰ ਸੰਧੂ ਨਾਲ। ਇੱਕ ਵੇਰਾ ਕੀ ਹੁੰਦਾ ਜੀ, ਉਹ ਚਰਨਜੀਤ ਸਿੰਘ ਅਟਵਾਲ ਨੂੰ ਲੈਟਰ ਨਾ ਮਿਲ ਸਕਿਆ ਤੇ ਉਹ ਚਮਕੌਰ ਸਾਹਿਬ ਜਦੋਂ ਗਏ ਤੇ ਲੈਟਰ ਹੋਰ ਕਾਰਨਾਂ ਕਰਕੇ ਬੀਬੀ ਸਤਵੰਤ ਕੌਰ ਸੰਧੂ ਲੈ ਗਏ। ਬੀਬੀ ਸਤਵੰਤ ਕੌਰ ਸੰਧੂ ਨੇ ਪੇਪਰ ਭਰਤੇ ਤੇ ਪੇਪਰ ਭਰਨ ਤੋਂ ਬਾਅਦ ਸੰਭਾਵਨਾ ਹੋ ਗਈ ਕਿ ਚੋਣ ਨਿਸ਼ਾਨ ਬੀਬੀ ਸਤਵੰਤ ਕੌਰ ਸੰਧੂ ਨੂੰ ਅਲਾਟ ਹੋਣਾ ਹੈ। ਦੁਨੀਆ ਤੋਂ ਚਲੇ ਗਿਆ ਬੀਬੀ ਤੇ ਸਰਦਾਰ ਚਰਨਜੀਤ ਸਿੰਘ ਅਟਵਾਲ ਮੌਜੂਦ ਨੇ। ਢਿੱਲੋਂ ਸਾਹਿਬ ਕਰੈਕਟਰ ਦੇਖੋ, ਚਰਨਜੀਤ ਸਿੰਘ ਅਟਵਾਲ ਨੇ ਉੱਥੋਂ ਆਪਣਾ ਬਿਸਤਰਾ ਚੱਕਿਆ ਜੋ ਲੈ ਕੇ ਗਿਆ ਸੀ, ਸਾਰਾ ਸਮਾਨ ਜਿੰਨਾ ਵੀ ਕੁਛ ਸੀ ਉੱਥੇ ਤਿਆਰੀ ਕਰ ਲਈ ਸੀ ਇਲੈਕਸ਼ਨ ਲੜਨ ਦੀ, ਤੇ ਸਾਰਾ ਕੁਝ ਚੱਕ ਕੇ ਛੱਡ ਕੇ ਵਾਪਸ ਆ ਗਏ ਤੇ ਉਹ ਲੰਬੀ ਪ੍ਰਕਾਸ਼ ਸਿੰਘ ਬਾਦਲ ਦੀ ਇਲੈਕਸ਼ਨ ਦੇ ਵਿੱਚ ਸ਼ਾਮਲ ਹੋ ਗਏ।
ਵਾਪਸ ਆ ਗਏ,
ਇਹ ਕਰੈਕਟਰ ਸੀ ਅਕਾਲੀ ਦਲ ਦਾ। ਪਰ ਅੱਜ ਦੇਖੋ ਅਕਾਲੀ ਦਲ ਐਲਾਨੇ ਹੋਏ ਉਮੀਦਵਾਰ ਨੂੰ ਤੇ ਉਹਨਾਂ ਦਾ ਉਮੀਦਵਾਰ ਅੱਜ ਪੈਸਾ ਪੈਸਾ ਮੰਗ ਰਿਹਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਐਲਾਨਿਆ। ਕਿੱਡੇ ਦੁੱਖ ਦੀ ਗੱਲ ਆ। ਤੁਸੀਂ ਪੰਥਕ ਪਰਿਵਾਰਾਂ ਨੂੰ ਨਾਲ ਕਿਵੇਂ ਰੱਖੋਗੇ? ਇਹ ਸਵਾਲ ਆ ਬਹੁਤ ਵੱਡਾ। ਬੀਬੀ ਬੀਬੀ ਸੁਰਜੀਤ ਕੌਰ ਦਾ ਇਹ ਕਹਿਣਾ ਕਿ ਮੇਰੇ ਤੋਂ ਪਾਰਟੀ ਪਿੱਛੇ ਹਟ ਗਈ ਹੈ, ਮੈਂ ਪਾਰਟੀ ਤੋਂ ਪਿੱਛੇ ਨਹੀਂ ਹਟੀ। ਪੰਥ ਤੇ ਪੰਜਾਬ ਦਲ ਦੀ ਮੇਰੀ ਹਮਾਇਤ ਕਰਨ, ਮੇਰੇ ਕੋਲ ਚੋਣ ਲੜਨ ਲਈ ਕੋਈ ਪੈਸਾ ਨਹੀਂ। ਮੈਨੂੰ ਪਾਰਟੀ ਨੇ ਕਿਹਾ ਸੀ ਅਸੀਂ ਖਰਚ ਕਰਾਂਗੇ। ਅੱਜ ਬੀਬੀ ਸੁਰਜੀਤ ਕੌਰ ਦੀ ਦਿਲ ਦੇ ਵਿੱਚੋਂ ਜਿਹੜੀ ਗੱਲ ਨਿਕਲਦੀ ਹੈ, ਬਹੁਤ ਆਪਦੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਐਸੀਆਂ ਐਸੇ ਹੌਕੇ ਤੇ ਐਸੇ ਹਾਵੇ ਕਈ ਵਾਰ ਪਾਰਟੀ ਨੂੰ ਲੈ ਕੇ ਬੈਠ ਜਾਂਦੇ।
ਦੇਖੋ ਜੀ, ਜਿਹੜਾ ਸਾਨੂੰ ਸਮਾਂ ਇਜਾਜ਼ਤ ਨਹੀਂ ਦਾ, ਪਰ ਇੱਕ ਸਵਾਲ ਰਹਿ ਗਿਆ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਕਿ ਜਿਹੜੀ ਬੀਬੀ ਸੁਰਜੀਤ ਕੌਰ ਨੇ, ਇਹਨੇ ਜਿਹੜੀ ਪੰਥਕ ਜਥੇਬੰਦੀਆਂ ਨੂੰ, ਪੰਥਕ ਲੋਕਾਂ ਨੂੰ ਅਪੀਲ ਕੀਤੀ ਆ, ਤੇ ਹੁਣ ਪੰਥਕ ਜਥੇਬੰਦੀਆਂ ਦਾ ਸਮਰਥਕ ਕੀ ਬੀਬੀ ਨੂੰ ਮਿਲ ਸਕਦਾ ਜਾਂ ਖੁੱਲ੍ਹ ਕੇ ਸਾਹਮਣੇ ਆਉਣਗੇ? ਤੇ ਦੂਜੇ ਪਾਸੇ ਇੱਕ ਹੋਰ ਸਵਾਲ ਖੜਾ, ਉਧਰੋਂ ਜਿਹੜੇ ਬੀਜੇਪੀ ਆਗੂ ਖੜੇ ਨੇ ਜਾਂ ਕਾਂਗਰਸ ਵਾਲੇ ਖੜੇ ਨੇ ਜਾਂ ਹੋਰ ਵੱਖ-ਵੱਖ ਬਹੁਜਨ ਸਮਾਜ ਪਾਰਟੀ ਵਾਲੇ ਖੜੇ ਨੇ, ਇਹ ਸਾਰੇ ਇਕੱਠੇ ਹੋ ਕੇ ਚੋਣ ਲੜ ਰਹੇ ਨੇ, ਜੋ ਵੀ ਅਲੱਗ-ਅਲੱਗ ਆਪਣੇ ਆਪੋ ਪਾਰਟੀਆਂ ਕਰ ਰਹੇ ਨੇ। ਪਰ ਹੁਣ ਜਿਹੜੇ ਪੰਥਕ ਨੇ, ਕੀ ਇਹ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਹੋ ਗਏ ਜਾਂ ਆਜ਼ਾਦ ਮੀਰ ਖਾਲਸਾ ਜੀ ਹੋ ਗਏ, ਵੀ ਉਹ ਵੀ ਸਮਰਥਕ ਕਿਹਨੂੰ ਦੇਣਗੇ ਜਾਂ ਕੀ ਹੋ ਸਕਦਾ, ਇਹਦੇ ਬਾਰੇ ਜਾਣਕਾਰੀ?
ਢਿੱਲੋਂ ਸਾਹਿਬ, ਜਿੱਥੋਂ ਜਲੰਧਰ ਪੱਛਮੀ ਇੱਕ ਸ਼ਹਿਰੀ ਇਲਾਕਾ, ਹਿੰਦੂ ਵੋਟ ਦੀ ਬਹੁਤਾਤ ਆ, ਉੱਥੇ ਬਹੁਤੀ ਵਾਰ ਭਾਰਤੀ ਜਨਤਾ ਪਾਰਟੀ ਹੀ ਜਿੱਤਦੀ ਰਹੀ ਹੈ ਤੇ ਉੱਥੋਂ ਹੁਣ ਲੰਘੀ ਲੋਕ ਸਭਾ ਚੋਣ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਥੋੜ੍ਹੀ ਬਹੁਤ ਲੀਡ ਹੈ ਜਿਹੜੀ ਉਹ ਮਿਲੀ ਸੀ। ਜਿਹੜਾ ਭਾਰਤੀ ਜਨਤਾ ਪਾਰਟੀ ਦਾ ਉੱਥੋਂ ਉਮੀਦਵਾਰ ਚੋਣ ਲੜਦਾ ਹੈ ਭਗਤ ਮਹਿੰਦਰ ਭਗਤ, ਉਹ ਇਸ ਵੇਲੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਤੇ ਆਮ ਆਦਮੀ ਪਾਰਟੀ ਵਾਲਾ ਇਸ ਵੇਲੇ ਉਮੀਦਵਾਰ ਹੈ ਜੀ ਭਾਰਤੀ ਜਨਤਾ ਪਾਰਟੀ ਦਾ। ਤੇ ਕਾਂਗਰਸ ਦੀ ਇੱਕ ਬੜੀ ਸਧਾਰਨ ਬਹੁਤ ਸੰਜੀਦਾ ਲੇਡੀ ਉੱਥੇ ਜਿਹੜੀ ਚਾਰ ਪੰਜ ਵਾਰ ਕੌਂਸਲਰ ਰਹੀ ਹੈ ਤੇ ਡਿਪਟੀ ਮੇਅਰ ਵੀ ਰਹੀ, Senior deputy mayor ਰਹੀ ਆ ਉੱਥੇ, ਉਹ ਚੋਣ ਲੜ ਰਹੇ ਨੇ ਉੱਥੇ ਆਪਣੇ ਜਲੰਧਰ ਪੱਛਮੀ ਤੋਂ।
deputy mayor.
ਤੇ ਹੁਣ ਜਿੱਥੇ ਗੱਲ ਜਥੇਬੰਦੀਆਂ ਦੀ, ਸਿੱਖ ਜਥੇਬੰਦੀਆਂ ਦੀ ਵੋਟ ਭਾਵੇਂ ਘੱਟ ਆ ਉੱਥੇ, ਪਰ ਹਾਲਾਤ ਜਿਹੜੇ ਇਸ ਵੇਲੇ ਸਭ ਤੋਂ ਵੱਡਾ ਅੜਿੱਕਾ ਹੈ ਇਸ ਵੇਲੇ ਪੰਥਕ ਜਥੇਬੰਦੀਆਂ ਦਾ, ਉਹ ਹੈ ਬੀਬੀ ਸੁਰਜੀਤ ਕੌਰ ਕੋਲ ਤੱਕੜੀ ਚੋਣ ਨਿਸ਼ਾਨ ਦਾ ਹੋਣਾ। ਜਿਹੜੀ ਤੱਕੜੀ ਚੋਣ ਨਿਸ਼ਾਨ ਦੀ ਜਿੰਨੀ ਵੋਟ ਤੱਕੜੀ ਚੋਣ ਨਿਸ਼ਾਨ ਤੇ ਪੈਣੀ ਆ, ਉਹ ਉਹ ਕਾਨੂੰਨੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਵਿੱਚ ਗਿਣੀ ਜਾਣੀ ਹੈ। ਤੇ ਇਹਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਸਾਈਟ ਤੇ, ਚੋਣ ਕਮਿਸ਼ਨ ਦੀ ਸਾਈਟ ਤੇ ਉਹ ਸਾਰੀ ਵੋਟ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਕਾਊਂਟ ਹੋਣੀ ਆ, ਤੇ ਇਸ ਗੱਲ ਨੂੰ ਪੰਥਕ ਜਥੇਬੰਦੀਆਂ ਸ਼ਾਇਦ ਘੱਟ ਬਰਦਾਸ਼ਤ ਕਰਨ। ਦੂਜਾ ਮਸਲਾ ਬੀਬੀ ਜਗੀਰ ਕੌਰ ਹੋਣੀ, ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਲੋਕਲ ਨੇ ਸਾਰੇ, ਇਹ ਉੱਥੇ ਇਹਨਾਂ ਦਾ ਪੰਥਕ ਜਥੇਬੰਦੀਆਂ ਨਾਲ ਕਿੰਨਾ ਕੁ ਸਹਿਚਾਰ ਆ, ਇਸ ਗੱਲ ਤੇ ਵੀ ਪੰਥਕ ਜਥੇਬੰਦੀ, ਹਾਂ ਬੀਬੀ ਸੁਰਜੀਤ ਕੌਰ ਦੀ ਅਪਾਲ ਨੂੰ ਅਪੀਲ ਨੂੰ ਪੰਥਕ ਜਥੇਬੰਦੀਆਂ ਨੇ ਹੁੰਗਾਰਾ ਜ਼ਰੂਰ ਭਰਿਆ। ਇੱਕ ਸਿਰ ਤੇ ਚੁੰਨੀ ਲੈ ਕੇ ਜਦੋਂ ਬੜੀ ਭਾਵਨਾ ਨਾਲ ਬੀਬੀ ਦੀਆਂ ਅੱਖਾਂ ਦੇ ਜਿਹੜੇ ਕੋਏ ਨੇ ਨਾ, ਉਹ ਸਿੱਲੇ ਸਿੱਲੇ ਹੋਏ ਹੋਏ ਨੇ, ਦੇਖਣ ਨੂੰ ਲੱਗਦਾ ਤੇ ਬੜੀ ਭਾਵੁਕ ਅਪੀਲ ਉਹਨਾਂ ਨੇ ਕੀਤੀ ਹੈ ਤੇ ਸਰਦਾਰ ਸਰਬਜੀਤ ਸਿੰਘ ਖਾਸ ਕਰਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਰਿਵਾਰ ਨੂੰ। ਔਰ ਮੈਨੂੰ ਲੱਗਦਾ ਹੈ ਕਿ ਜੇ ਤੱਕੜੀ ਵਾਲੀ ਗੱਲ ਕਿਤੇ ਨਾ ਰਹੀ, ਨਾ ਮਤਲਬ ਬਹੁਤੀ ਚੁਭੀ ਕਿਸੇ ਨੂੰ, ਤਾਂ ਹੋ ਸਕਦਾ ਹੈ ਕਿ ਬੀਬੀ ਸੁਰਜੀਤ ਕੌਰ ਨੂੰ, ਕਿਉਂਕਿ ਉਹ ਪੰਥਕ ਜਥੇਬੰਦੀਆਂ ਨੇ ਉੱਥੇ ਆਪਣਾ ਕੋਈ ਬਹੁਤਾ ਉਮੀਦਵਾਰ ਵੀ ਨਹੀਂ ਐਲਾਨਿਆ, ਤੇ ਬੀਬੀ ਸੁਰਜੀਤ ਕੌਰ ਦੀ ਇਸ ਵੇਲੇ ਜਿਹੜੀ ਸੰਭਾਵਨਾ ਹੋ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ, ਭਾਈ ਸਰਬਜੀਤ ਸਿੰਘ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਸਾਰੇ ਇਕੱਠੇ ਹੋ ਕੇ, ਉਹ ਗੱਲ ਅਲੱਗ ਆ ਕਿ ਇਹਨਾਂ ਦਾ ਉਸ ਬੀਬੀ ਸੁਰਜੀਤ ਕੌਰ ਨੂੰ ਫਾਇਦਾ ਹੁੰਦਾ ਜਾਂ ਨੁਕਸਾਨ, ਇਹ ਇੱਕ ਵੱਖਰਾ ਵਿਸ਼ਾ, ਇਹਦੇ ਤੇ ਆਪਾਂ ਫੇਰ ਚਰਚਾ ਕਰਾਂਗੇ। ਪਰੰਤੂ ਸੰਭਾਵਨਾ ਹੈਗੀ ਹੈ ਕਿ ਜੇ ਤੱਕੜੀ ਵਾਲਾ ਜਿਹੜਾ ਗੱਲਬਾਤ ਆ ਉਹਦਾ ਕੋਈ ਬਹੁਤਾ ਕੋਈ ਅੜਿੱਕਾ ਨਾ ਹੋਇਆ ਤਾਂ ਬੀਬੀ ਸੁਰਜੀਤ ਕੌਰ ਨੂੰ ਪੰਥਕ ਜਥੇਬੰਦੀਆਂ ਦੀ ਹਮਾਇਤ ਆ ਜਿਹੜੀ ਉਹ ਮਿਲ ਸਕਦੀ ਹੈ ਇਨ ਫਿਊਚਰ। ਮੈਂ ਮੈਂ ਸੋਚ ਰਿਹਾ ਸੀ ਢਿੱਲੋਂ ਸਾਹਿਬ ਬੈਠਾ ਕਿ ਅੱਜ ਜਦੋਂ ਬੀਬੀ ਸੁਰਜੀਤ ਕੌਰ ਇਕੱਲੇ ਰਹਿ ਗਏ ਨੇ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਹਿੰਦੇ ਕਹਾਉਂਦੇ ਆਗੂ ਨੇ ਵੱਡੇ, ਮੈਂ ਨਾਂ ਵੀ ਲੈ ਸਕਦਾ, ਬਲਵਿੰਦਰ ਸਿੰਘ ਭੂੰਦੜ ਨੇ ਜਾਂ ਗਰੇਵਾਲ ਸਾਹਿਬ ਨੇ ਜਾਂ ਹੋਰ ਵੱਡੇ ਆਗੂ ਨੇ, ਉਹ ਕੀ ਸ਼੍ਰੋਮਣੀ ਅਕਾਲੀ ਦਲ ਦੇ ਐਸੇ ਫੈਸਲਿਆਂ ਨੂੰ ਕੀ ਐਕਸੈਪਟ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਐਸੇ ਫੈਸਲਿਆਂ ਨੂੰ? ਕਿਉਂਕਿ ਅਸੀਂ ਜੇ ਪੰਥਕ ਪਰਿਵਾਰਾਂ ਦਾ ਪੰਥਕ ਪਰਿਵਾਰਾਂ ਨੂੰ ਇਸ ਤਰੀਕੇ ਨਾਲ ਫਸਾ ਕੇ ਸਿਰਫ ਇਸ ਕਰਕੇ ਉਹਨਾਂ ਤੋਂ ਹਮਾਇਤ ਵਾਪਸ ਲੈ ਲੈਂਦੇ ਹਾਂ ਅਫੀਸ਼ੀਅਲ ਕੈਂਡੀਡੇਟ ਹੋਣ ਦੇ ਬਾਵਜੂਦ ਕਿ ਉਹ ਬੀਬੀ ਜਗੀਰ ਕੌਰ ਜਾਂ gurpartapsinghwadala ਹੋਰਾਂ ਕਰਕੇ ਚੋਣ ਲੜ ਰਹੇ ਨੇ, ਤਾਂ ਇਹ ਇਹ ਫੈਸ ਇਹ ਸ਼੍ਰੋਮਣੀ ਅਕਾਲੀ ਦਲ ਦੀ ਇਹਦੇ ਵਿੱਚ ਭੋਰਾ ਵੀ ਸੰਜੀਦਗੀ ਕਿਤੇ ਨਜ਼ਰ ਨਹੀਂ ਆਉਂਦੀ।
ਜੰਗੀਰ ਕੌਰ ਨੇ ਐਲਾਨ ਲਿਆ।
ਤੇ ਮੈਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਆਗੂਆਂ ਵੱਲ, ਵੱਡੇ ਆਗੂਆਂ ਵੱਲ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹਮਾਇਤੀ ਨੇ, ਮੈਂ ਉਹਨਾਂ ਵੱਲ ਵੇਖਦਾ, ਮੇਰੇ ਇੱਕ ਗੱਲ ਮੇਰੇ ਦੋਸਤ ਨੇ ਅੱਬਾਸ ਧਾਲੀਵਾਲ ਮਲੇਰਕੋਟਲਾ ਦੇ ਰਹਿਣ ਵਾਲੇ, ਮੈਨੂੰ ਨਾ ਉਹਨਾਂ ਦੀ ਇੱਕ, ਕਿਉਂਕਿ ਤੁਹਾਡਾ ਸਮਾਂ ਵੀ ਮੈਨੂੰ ਲੱਗਦਾ ਹੁੰਦਾ ਜਾਂਦਾ, ਉਹਨਾਂ ਦੀ ਗੱਲ ਲਿਖੀ ਹੋਈ ਯਾਦ ਆਉਂਦੀ ਹੈ, ਮੈਂ ਕਿਤਾਬ ਦੇ ਵਿੱਚ ਪੜ੍ਹੀ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ।
ਬਿਲਕੁਲ ਜੀ, ਬਿਲਕੁਲ।
ਉਹ ਕਹਿੰਦਾ, ਅਸੀਂ ਲਾਸ਼ਾਂ ਹਾਂ, ਅਸੀਂ ਲਾਸ਼ਾਂ ਹਾਂ, ਉਹ ਨਹੀਂ ਜੋ ਕਬਰਸਤਾਨਾਂ, ਮੁਰਦਾ ਘਰਾਂ ਜਾਂ ਨਦੀਆਂ ਕਿਨਾਰੇ ਦਫਨ ਨੇ, ਉਹ ਨਹੀਂ ਜੋ ਕਬਰਸਤਾਨਾਂ, ਮੁਰਦਾ ਘਰਾਂ ਜਾਂ ਨਦੀਆਂ ਕਿਨਾਰੇ ਦਫਨ ਨੇ, ਅਸੀਂ ਗੂੰਗੀਆਂ ਬੋਲੀਆਂ ਚੱਲਦੀਆਂ ਫਿਰਦੀਆਂ ਜਿਉਂਦੀਆਂ ਲਾਸ਼ਾਂ ਹਾਂ। ਅੱਬਾਸ ਧਾਲੀਵਾਲ ਹੋਰਾਂ ਦੀ ਲਿਖੀ ਹੋਈ ਗੱਲ। ਇਸ ਕਰਕੇ ਬਹੁਤ ਵੱਡੇ ਸਵਾਲ ਨੇ, ਇਹ ਇੱਕ ਹਿਸਟਰੀ ਬਣ ਗਈ, ਇਤਿਹਾਸ ਦੇ ਵਿੱਚ ਲਿਖਿਆ ਗਿਆ ਤੇ ਇਤਿਹਾਸ ਐਸੀਆਂ ਬੱਜਰ ਗਲਤੀਆਂ ਵਾਲਿਆਂ ਨੂੰ ਕਦੇ ਮੁਆਫ ਨਹੀਂ ਕਰਦਾ। ਇਸ ਕਰਕੇ ਧੰਨਵਾਦ ਢਿੱਲੋਂ ਸਾਹਿਬ।
ਬਹੁਤ ਬਹੁਤ ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ ਸਾਨੂੰ ਟਾਈਮ ਦੇਣ ਲਈ। ਦੋਸਤੋ, ਜਿਹੜਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਜਿਹੜਾ ਅੱਜ ਦੀ ਚਰਚਾ ਸੀਗੀ ਇਹ ਜਿਹੜੀ ਜਲੰਧਰ ਪੱਛਮੀ ਉਪ ਚੋਣ ਹੋ ਰਹੀ ਆ ਵਿਧਾਨ ਸਭਾ ਦੀ, ਉਹਨੂੰ ਲੈ ਕੇ ਸੀਗੀ। ਜਲਦੀ ਹੀ ਤੁਹਾਡੇ ਅੱਗੇ ਨਵੀਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕਾਫੀ ਤੁਹਾਡਾ ਵੀ ਅਸੀਂ ਟਾਈਮ ਕਾਫੀ ਲੈ ਲਿਆ ਹੈਗਾ। ਤੇ ਜਿਹੜਾ ਸਾਡਾ Awaaz E Khalak, ਉਹਨੂੰ ਪੇਜ ਹੈ, ਯੂਟਿਊਬ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਜ਼ਰੂਰ ਥੱਲੇ ਆਪਣੇ ਕਮੈਂਟ ਦਿਆ ਕਰੋ ਤਾਂ ਜੋ ਅਸੀਂ ਤੁਹਾਡੇ ਤੱਕ ਹੋਰ ਨਵੀਂ ਨਵੀਂ ਜਾਣਕਾਰੀ, ਨਵੀਂ ਚਰਚਾ ਲੈ ਕੇ ਹਾਜ਼ਰ ਹੋਈਏ। ਜਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।